ਮਹਾਂ ਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਬਾਬਾ ਸੁਖਾਨੰਦ ਕਾਵੜ ਸ਼ਿਵਰ ਸੇਵਾ ਵੱਲੋਂ ਕਾਵੜੀਆਂ ਲਈ ਸ਼ਿਵਰ ਸੇਵਾ ਹਰ ਸਾਲ ਦੀ ਤਰ੍ਹਾਂ ਇਸ ਵਰੇ ਵੀ ਬਠਿੰਡਾ ਚੰਡੀਗੜ੍ਹ ਐਨ ਐਚ ਸੱਤ Z E N X colony ਦੇ ਬਿਲਕੁਲ ਸਾਹਮਣੇ ਸ਼ਿਵਰ ਲਗਾਇਆ ਗਿਆ ਹੈ, ਜਿਸ ਦੀ ਅੱਜ ਸ਼ੁਰੂਆਤ ਕਰ ਦਿੱਤੀ ਗਈ ਹੈ।
ਉਹ ਉੱਥੋਂ ਚੱਕੀ ਤੋਂ ਗਾਹਾਂ ਕਾਵੜਾ ਰੱਖਣੀ ਉੱਥੋਂ ਲੈ ਕੇ ਉੱਥੇ ਉਹ ਉਹ ਕਾਵੜਾ
ਜੋ ਸ਼ਿਵ ਭੋਲੇ ਦੇ ਕਾਵੜੀਏ ਹਰਿਦੁਆਰ, ਨੀਲਕੰਠ, ਹੋਰ ਧਾਰਮਿਕ ਸਥਾਨਾਂ ਤੋਂ ਕਾਵੜ, ਗੰਗਾ ਜਲ ਲੈ ਕੇ ਆਪਣੇ ਆਪਣੇ ਸ਼ਹਿਰਾਂ, ਕਸਬਿਆਂ, ਪਿੰਡਾਂ 'ਚ ਪਹੁੰਚਦੇ ਨੇ, ਉਹਨਾਂ ਲਈ ਇਹ ਸ਼ਿਵਰ ਲਗਾਇਆ ਗਿਆ ਹੈ। ਤੁਹਾਡੀ ਅਸੀਂ ਪ੍ਰਬੰਧਕਾਂ ਨਾਲ ਗੱਲ ਵੀ ਕਰਵਾਵਾਂਗੇ। ਅੱਜ ਸ਼ਿਵਰ ਦੀ ਸ਼ੁਰੂਆਤ ਵੇਦ ਮੰਤਰਾਂ ਦੇ ਉਚਾਰਨ ਨਾਲ ਕਰ ਦਿੱਤੀ ਗਈ ਹੈ। ਬਹੁਤ ਵੱਡਾ ਕਾਵੜੀਆਂ ਲਈ ਪੰਡਾਲ ਬਣਾਇਆ ਗਿਆ ਹੈ। ਉਹ ਸਾਹਮਣੇ ਤੁਹਾਨੂੰ ਦਿਖਾਵਾਂਗੇ ਅਸੀਂ ਭੋਲੇਨਾਥ ਜੀ ਦਾ ਸਰੂਪ। ਪ੍ਰਬੰਧਕਾਂ ਨਾਲ ਤੁਹਾਡੀ ਗੱਲ ਵੀ ਕਰਵਾਵਾਂਗੇ। ਜੈ ਭੋਲੇਨਾਥ। ਸਰੂਪ ਦੇ ਦਰਸ਼ਨ ਕਰੋ ਭੋਲੇਨਾਥ ਜੀ ਦੇ। ਛੱਬੀ ਫਰਵਰੀ ਨੂੰ ਮਹਾਂ ਸ਼ਿਵਰਾਤਰੀ ਦਾ ਦਿਹਾੜਾ ਹੈ। ਪੂਰੀ ਦੁਨੀਆ ਦੇ ਵਿੱਚ ਮਹਾਂ ਸ਼ਿਵਰਾਤਰੀ ਦਾ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਇਧਰ ਛੋਟੇ ਛੋਟੇ ਬੱਚੇ ਸ਼ਿਵਰ ਦੇ ਵਿੱਚ ਸੇਵਾ ਕਰਦੇ ਹੋਏ। ਹਰ ਸਾਲ ਮਹਾਂ ਸ਼ਿਵਰਾਤਰੀ ਦੇ ਦਿਹਾੜੇ ਤੇ ਸ਼ਿਵ ਭੋਲੇ ਦੇ ਭਗਤਾਂ ਵੱਲੋਂ ਕਾਵੜੀਆਂ ਲਈ
ਬੈਠਾ ਬਤਾਰਾ ਬੋਲੂਗਾ।
ਲੰਗਰ ਦਾ ਪ੍ਰਬੰਧ ਲਾਇਆ ਗਿਆ ਹੈ। ਤੁਹਾਡੀ ਅਸੀਂ ਪਵਨ ਕੁਮਾਰ ਬਤਾਰਾ ਜੀ, ਜੋ ਮਿਨੀ ਸਹਾਰਾ ਵੈਲਫੇਅਰ ਰਜਿਸਟਰਡ ਦੇ ਪ੍ਰਧਾਨ ਨੇ ਅਤੇ ਸਟੇਟ ਅਵਾਰਡੀ ਨੇ, ਤੁਹਾਡੀ ਅਸੀਂ ਉਹਨਾਂ ਨਾਲ ਗੱਲ ਵੀ ਕਰਵਾਵਾਂਗੇ, ਕੀ ਕਹਿਣਾ ਉਹਨਾਂ ਦਾ। ਹਾਂਜੀ, ਪਵਨ ਕੁਮਾਰ ਬਤਾਰਾ ਜੀ, ਦਿਓ ਸਾਨੂੰ ਮਾੜਾ ਜਿਹਾ ਜਾਣਕਾਰੀ ਇਸ ਸ਼ਿਵਰ ਬਾਰੇ।
ਇਹ ਜੋ ਸ਼ਿਵਰ ਹੈ, ਬਾਬਾ ਸੁਖਾਨੰਦ ਕਾਵੜ ਸ਼ਿਵਰ ਸੇਵਾ ਵੱਲੋਂ ਜੋ ਭੋਲੇਨਾਥ ਦੇ ਭਗਤ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਆ ਰਹੇ ਹਨ, ਉਹਨਾਂ ਦੀ ਸੇਵਾ ਲਈ ਮੰ- ਮੰਡੀ ਨਿਵਾਸੀਆਂ ਵੱਲੋਂ, ਤੱਬਾ ਪਿੰਡ ਨਿਵਾਸੀਆਂ ਵੱਲੋਂ ਲਾਇਆ ਗਿਆ ਹੈ। ਇਸ ਸ਼ਿਵਰ ਦੇ ਵਿੱਚ ਇੱਕ ਭੋਲੇ ਦੇ ਭਗਤ ਦੇ ਲਈ ਰਹਿਣ ਦਾ, ਸਵੇਰੇ ਬ੍ਰੇਕਫਾਸਟ ਦਾ, ਦੁਪਹਿਰ ਦੀ ਰੋਟੀ, ਸ਼ਾਮ ਦੀ ਰੋਟੀ ਦਾ ਪ੍ਰਬੰਧ ਕੀਤਾ ਗਿਆ।
ਇਹ ਕਿੰਨੇ ਤਰੀਕ ਤੱਕ ਚੱਲੂਗਾ ਜੀ?
ਇਹ ਚੱਲੂਗਾ ਜੀ ਅਠਾਈ ਤਰੀਕ।
ਹੋਰ ਵੀ ਹੋਰ ਵੀ ਕੋਈ ਸਮਾਗਮ ਹੈ ਇੱਥੇ?
ਉਹ ਤਾਂ ਕੱਲ੍ਹ ਦੀ ਉਰੇ ਚੌਂਕੀ ਆ ਭੋਲੇ ਸ਼ੰਕਰ ਦੀ ਪਿੰਡ ਗੁਣਗਾਨ ਕਰਨਗੇ ਭੋਲੇ ਦੇ।
ਠੀਕ ਹੈ। ਹੋਰ ਤੁਸੀਂ ਸ਼ਿਵ ਭੋਲੇ ਦੇ ਭਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਮਹਾਂ ਸ਼ਿਵਰਾਤਰੀ ਮੌਕੇ?
ਉਸ ਤਾਂ ਹੀ ਕਹਿਣਾ ਚਾਹੁੰਦੇ ਹਾਂ ਸ਼ਿਵ ਭੋਲੇ ਦੇ ਭਗਤਾਂ ਨੂੰ ਵੀ ਵੱਧ ਤੋਂ ਵੱਧ ਸਨਾਤਨ ਧਰਮ ਦਾ ਪ੍ਰਚਾਰ ਕਰੋ, ਮੰਦਰਾਂ 'ਚ, ਗੁਰਦੁਆਰਿਆਂ ਵਿੱਚ ਜਾਓ, ਮਨ ਨੂੰ ਨਿਰਮਲ ਕਰੋ, ਮਸਤ ਰਹੋ।
ਜਿਹਦੇ ਮੋਟਰਸਾਈਕਲ ਸਕੂਟਰੀ ਪਾਸੇ ਕਰ।
ਠੀਕ ਹੈ, ਓਕੇ।